ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਰੰਗ ਬਰੰਗੀ ਦੁਨੀਆ ਦੇ ਵਿੱਚ ਆਪਾਂ ਨੂੰ ਪਤਾ ਐਸੇ ਬਹੁਤ ਸਾਰੇ ਜੀਵ ਜੰਤ ਨੇ, ਜਦੋਂ ਆਪਾਂ ਉਹਨਾਂ ਨੂੰ ਪਹਿਲੀ ਵਾਰੀ ਦੇਖਦੇ ਹਾਂ ਤਾਂ ਉਹ ਸਾਨੂੰ ਹੈਰਾਨ ਕਰਦੇ ਆ। ਕੀੜੀਆਂ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬਹੁਤ ਸਾਰੀਆਂ ਕੀੜੀਆਂ ਹੁੰਦੀਆਂ, ਕੀੜੀਆਂ ਹੁੰਦੀਆਂ, ਕੀੜੇ ਹੁੰਦੇ ਆ, ਭੂਰੀ ਕੀੜੀ, ਲਾਲ ਕੀੜੀ, ਕਾਲੀ ਕੀੜੀ, ਹੈ ਨਾ, ਇੱਦਾਂ ਕਾਫੀ ਕੀੜੀਆਂ ਦੇ ਵਿੱਚ ਵੀ ਨਸਲਾਂ ਨੇ। ਤੇ ਇੱਕ ਨਵੀਂ ਕੀੜੀ ਡਿਸਕਵਰ ਕੀਤੀ ਗਈ ਆ, ਦੇਖੀ ਗਈ ਆ, ਲੱਭੀ ਗਈ ਆ, ਜਿਹਦਾ ਸਿਰ ਆ ਜਿਹੜਾ ਉਹ ਇੱਕ ਪਲੇਟ ਵਰਗਾ ਹੁੰਦਾ ਤੇ ਇਹਨੂੰ ਡੋਰ ਹੈੱਡ ਕੀੜੀ ਦਾ ਨਾਮ ਦਿੱਤਾ ਗਿਆ। ਡੋਰ ਹੈੱਡ ਇਸ ਕਰਕੇ ਕਹਿੰਦੇ ਆ ਕਿ ਇਹ ਜਿਹੜੀ ਕੀੜੀ ਆ, ਇਹ ਆਪਣੇ ਭੌਣ ਦੇ ਵਿੱਚ ਹੁੰਦੀ ਆ ਤੇ ਇਹ ਆਪਣੇ ਭੌਣ ਦੀ ਜਿਹੜੀ, ਜਿੱਥੇ ਕੀੜੀਆਂ ਦਾ ਭੌਣ ਹੁੰਦਾ, ਉਹ ਭੌਣ ਦੀ ਜਿਹੜੀ ਗਲੀ ਹੁੰਦੀ ਆ, ਉਸ ਗਲੀ ਦੇ ਵਿੱਚ ਇਹ ਪੱਕਾ ਆਪਣਾ ਜਿਹੜਾ ਸਿਰ ਆ ਇੱਦਾਂ ਗਲੀ ਦੇ ਉੱਤੇ ਲਾ ਲੈਂਦੀ ਆ ਅੰਦਰ ਵੜ ਕੇ ਤੇ ਉਹਨੂੰ ਬਲੌਕ ਕਰ ਦਿੰਦੀ ਆ ਤਾਂ ਕਿ ਬਾਹਰੋਂ ਕੋਈ ਹੋਰ ਕੀੜੀਆਂ ਜਾਂ ਕੋਈ ਹੋਰ ਜੀਵ ਜੰਤੂ ਇਹਨਾਂ ਦੇ ਉੱਤੇ ਹਮਲਾ ਨਾ ਕਰ ਸਕੇ। ਤੇ ਇਹ ਕੀੜੀ ਜਿਵੇਂ ਕਹਿ ਲਓ ਵੀ ਤੁਸੀਂ ਇੱਕ ਚੌਂਕੀਦਾਰੀ ਦਾ ਕੰਮ ਕਰਦੀ ਆ, ਇੱਕ ਗਾਰਡ ਦਾ ਕੰਮ ਕਰਦੀ ਆ ਆਪਣੀ ਪੂਰੀ ਦੀ ਪੂਰੀ ਕਲੋਨੀ ਨੂੰ ਬਚਾਉਣ ਵਾਸਤੇ। ਇਹਨੂੰ ਡੋਰ ਹੈੱਡ ਕੀੜੀ ਕਿਹਾ ਜਾਂਦਾ ਵਾ। ਦੇਖੋ ਪਰਮਾਤਮਾ ਦੇ ਰੰਗ ਆ ਨਾ, ਉਹਨੇ ਕੈਸੀਆਂ ਕੈਸੀਆਂ ਚੀਜ਼ਾਂ, ਕੈਸੇ ਕੈਸੇ ਜੀਵ ਜੰਤ ਬਣਾਏ ਹੋਏ ਨੇ। ਧੰਨ ਆ ਮੇਰਿਆ ਮਾਲਕਾ ਤੂੰ, ਧੰਨ ਆ।